ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਜਦੋਂ ਵੀ ਉਹ ਸਰੋਪਾ ਦੇਣ ਲੱਗਾ, ਉਦੋਂ ਮੈਂ ਕਿਹਾ ਵੀ ਜਿਹੜਾ ਸਰੋਪਾ ਵਾ ਜਥੇਦਾਰ ਜੀ, ਤੁਸੀਂ ਸਰੋਪਾ ਨਹੀਂ ਦੇ ਸਕਦੇ, ਤੁਹਾਨੂੰ ਕੌਮ ਨੇ, ਪੰਥ ਨੇ ਤਖਤ ਦਾ ਜਥੇਦਾਰ ਮਨਜ਼ੂਰ ਨਹੀਂ ਕੀਤਾ। ਗਿਆਨੀ ਹਰਪ੍ਰੀਤ ਜੀ ਨੂੰ ਵੇਖੋ ਕਿੰਨਾ ਜਲੀਲ ਕੀਤਾ, ਉਹਦੀਆਂ ਧੀਆਂ ਭੈਣਾਂ ਨੂੰ ਇਹ ਗਾਲਾਂ ਕੱਢਦੇ ਰਹੇ, ਮੈਸੇਜ ਕਰਦੇ ਰਹੇ। ਜਿਹੜਾ ਜਥੇਦਾਰ ਇਹਨਾਂ ਬਾਦਲ ਪਰਿਵਾਰ ਦੇ ਫਿੱਟ ਨਹੀਂ ਬਹਿੰਦਾ, ਉਹਨੂੰ ਫਿਰ ਇਦਾਂ ਹੀ ਇਹ ਕਰਦੇ, ਜਲੀਲ ਕਰਕੇ ਕੱਢਦੇ ਆ। ਕੋਈ ਇਲਜ਼ਾਮ ਲਾਉਣਗੇ, ਕੋਈ ਐਸਾ ਕੰਮ ਕਰਨਗੇ। ਇਹਨਾਂ ਦਾ ਪ੍ਰੋਗਰਾਮ ਦਿਨੇ 10 ਵਜੇ ਦਾ ਸੀ, ਇਹਨਾਂ ਨੇ ਰਾਤ ਰਾਤ ਹੀ ਨਾ ਉੱਥੇ ਗ੍ਰੰਥ ਨਾ ਉੱਥੇ ਪੰਥ, ਤੇ ਕੁਲਦੀਪ ਸਿੰਘ ਨੂੰ ਗੜਗੱਜ ਨੂੰ ਜਿਹੜਾ ਜਥੇਦਾਰ ਬਣਾਤਾ। ਹੁਣ ਜਥੇਦਾਰ ਵੇਖੋ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਉੱਥੋਂ ਦਸਤਾਰਾਂ ਲੈ ਰਿਹਾ। ਮੈਂ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਤੁਸੀਂ ਮੇਰੇ ਅੰਗ ਸੰਗ ਰਹੋ ਤੇ ਮੈਂ ਇਹ ਕੰਮ ਜ਼ਰੂਰ ਕਰਨਾ ਕਿ ਮੈਂ ਇਹਨੂੰ ਬੋਲਣ ਨਹੀਂ ਦੇਣਾ।
ਦੇਖੋ ਅਮਨ, ਦਰਅਸਲ ਵੇਖਿਆ ਜਾਵੇ ਤਾਂ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਗਾਇਆ ਗਿਆ, ਜਦੋਂ ਤੋਂ ਹੀ ਜਥੇਦਾਰ ਲਗਾਇਆ ਗਿਆ ਉਦੋਂ ਤੋਂ ਹੀ ਜਿਹੜਾ ਲਗਾਤਾਰ ਵਿਰੋਧ ਚੱਲਦਾ ਹੋਇਆ ਨਜ਼ਰ ਆ ਰਿਹਾ। ਜਿਸ ਕਦਰ 2:50 ਨੂੰ ਸਵੇਰੇ ਤੜਕਸਾਰ ਉਹਨਾਂ ਨੂੰ ਬਿਨਾਂ ਪੰਥ ਤੇ ਬਿਨਾਂ ਗ੍ਰੰਥ ਤੋਂ ਜਦੋਂ ਦਾ ਜਥੇਦਾਰ ਸਾਜਿਆ ਗਿਆ, ਵੱਖ-ਵੱਖ ਸੰਸਥਾਵਾਂ ਲਗਾਤਾਰ ਜਿਹੜਾ ਵਿਰੋਧ ਕਰਦੀਆਂ ਹੋਈ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਹੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਜਨਰਲ ਸਕੱਤਰ ਮਹਿਲ ਸਿੰਘ ਬੱਬਰ, ਜਿਹੜੇ ਕਿ ਪਿਛਲੇ ਦਿਨੀ ਨਨਕਾਣਾ ਸਾਹਿਬ ਵਿਖੇ ਬਿਮਾਰੀ ਦੇ ਕਾਰਨ ਜਿਨ੍ਹਾਂ ਦੀ ਜਿਹੜੇ ਸ਼ਹੀਦ ਹੋ ਗਏ ਸਨ, ਅੱਜ ਉਹਨਾਂ ਦਾ ਭਾਈ ਗੁਰਬਖਸ਼ ਸਿੰਘ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਉਹ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾ ਰਿਹਾ ਸੀ, ਤਾਂ ਉਦੋਂ ਜਿਹੜਾ ਅਚਾਨਕ ਵਿਰੋਧ ਜਿਹੜਾ ਹੋ ਜਾਂਦਾ। ਵਿਰੋਧ ਹੋਣ ਦਾ ਕਾਰਨ ਕੀ ਹੁੰਦਾ ਕਿ ਜਿਹੜਾ ਸ਼ਹੀਦ ਬੱਬਰ ਦਾ ਪਰਿਵਾਰ ਹੁੰਦਾ, ਉਸ ਨੂੰ ਜਦੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਹੁੰਦੇ ਨੇ ਉਹ ਸਿਰੋਪਾਓ ਸਾਹਿਬ ਦੇਣ ਲੱਗਦੇ ਨੇ, ਤਾਂ ਅਚਾਨਕ ਉੱਥੇ ਜਰਨੈਲ ਸਿੰਘ ਸਖੀਰਾ ਜਿਹੜੇ ਕਿ ਸਰਬੱਤ ਖਾਲਸਾ ਦੇ ਮੁਖੀ ਸਨ ਉਹ ਪਹੁੰਚ ਜਾਂਦੇ ਨੇ। ਤਾਂ ਉਹਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾਂਦਾ ਕਿ ਕਿਹਾ ਜਾਂਦਾ ਕਿ ਮਾਫ ਕਰਨਾ ਜਥੇਦਾਰ ਸਾਹਿਬ, ਤੁਹਾਨੂੰ ਅਜੇ ਤੱਕ ਕੌਮ ਨੇ ਆਪਣਾ ਜਥੇਦਾਰ ਪ੍ਰਵਾਨ ਨਹੀਂ ਕੀਤਾ, ਜਿਸ ਦੇ ਚੱਲਦਿਆਂ ਤੁਸੀਂ ਜਿਹੜਾ ਉਹ ਸਿਰੋਪਾਓ ਸਾਹਿਬ ਦੇਣ ਦਾ ਅਧਿਕਾਰ ਜਿਹੜਾ ਉਹ ਨਹੀਂ ਰੱਖਦੇ। ਬੇਸ਼ੱਕ ਉਦੋਂ ਇਹ ਗੱਲ ਛੋਟੀ ਜਿਹੀ ਜਾਪਦੀ ਹੋਵੇ, ਪਰ ਹੁਣ ਹੌਲੀ ਹੌਲੀ ਇਹ ਜਿਹੜਾ ਵਿਵਾਦ ਆ ਲਗਾਤਾਰ ਭਖਦਾ ਜਾ ਰਿਹਾ ਔਰ ਵੇਖਿਆ ਜਾਵੇ ਤਾਂ ਪੂਰੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਦੇ ਤੱਕ ਇਹ ਜਿਹੜੀ ਗੱਲ ਪਹੁੰਚ ਚੁੱਕੀ ਕਿ ਕਿਸ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬ ਦਾ ਵਿਰੋਧ ਕੀਤਾ ਗਿਆ। ਇਸ ਵਕਤ ਅਮਨ ਸਾਡੇ ਨਾਲ ਜਿਹੜੇ ਨੇ ਉਹ ਜਰਨੈਲ ਸਿੰਘ ਸਖੀਰਾ ਵੀ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰ ਲੈਂਦੇ ਆ ਕਿ ਆਖਰ ਵਿਰੋਧ ਜਿਹੜਾ ਉਹ ਕਿਉਂ ਜਿਹੜਾ ਕੀਤਾ ਗਿਆ। ਹਾਂਜੀ ਸਖੀਰਾ ਜੀ, ਅੱਜ ਜਿਹੜਾ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਭਾਈ ਮਹਿਲ ਸਿੰਘ ਬੱਬਰ ਜੀ ਦਾ, ਉਦੋਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਔਰ ਜਿਹੜਾ ਸਰੋਪਾ ਸਾਹਿਬ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ, ਕੀ ਕਾਰਨ ਸੀ?
ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਜਦੋਂ ਵੀ ਉਹ ਸਰੋਪਾ ਦੇਣ ਲੱਗਾ, ਉਦੋਂ ਮੈਂ ਕਿਹਾ ਵੀ ਜਿਹੜਾ ਸਰੋਪਾ ਵਾ ਜਥੇਦਾਰ ਜੀ, ਤੁਸੀਂ ਸਰੋਪਾ ਨਹੀਂ ਦੇ ਸਕਦੇ, ਤੁਹਾਨੂੰ ਕੌਮ ਨੇ, ਪੰਥ ਨੇ ਤਖਤ ਦਾ ਜਥੇਦਾਰ ਮਨਜ਼ੂਰ ਨਹੀਂ ਕੀਤਾ। ਤੁਸੀਂ ਜਿਹੜੇ ਜਥੇਦਾਰ ਥਾਪੇ ਗਏ, ਵੇਖੋ ਚੋਰੀ ਛੱਪੀ ਜਿਹੜਾ ਤੁਹਾਨੂੰ ਜਥੇਦਾਰ ਥਾਪਿਆ, ਪਰ ਅਸੀਂ ਜੇ ਜਥੇਦਾਰ ਮੰਨਦੇ ਨਹੀਂ ਇਹਨਾਂ ਨੂੰ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਸੀ, ਗਿਆਨੀ ਰਘਬੀਰ ਸਿੰਘ ਜੀ ਵੀ, ਉਹਨਾਂ ਨੂੰ ਵੀ, ਪਰ ਸਾਡਾ ਜਿਹੜੇ ਜਥੇਦਾਰ ਆ ਉਹ ਜਿਹੜੇ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ। ਪਰ ਫਿਰ ਵੀ ਜਿਹੜੇ ਜਥੇਦਾਰਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਕਿ ਜਦੋਂ ਜਥੇਦਾਰਾਂ ਨੇ ਇਹਨਾਂ ਦੇ ਉੱਤੇ 2 ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ, ਉਹ ਇਹਨਾਂ ਨੂੰ ਮਨਜ਼ੂਰ ਨਹੀਂ ਹੋਇਆ ਤੇ ਇਹਨਾਂ ਨੇ ਆਪਣਾ ਜਿਹੜਾ ਇਹਨਾਂ ਜਥੇਦਾਰਾਂ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਤੇ ਫਿਰ ਇਹਨਾਂ ਨੇ ਜਥੇਦਾਰਾਂ ਨੂੰ ਜਲੀਲ ਕਰਨਾ ਸ਼ੁਰੂ, ਜਿੱਦਾਂ ਗਿਆਨੀ ਹਰਪ੍ਰੀਤ ਜੀ ਨੂੰ ਵੇਖੋ ਕਿੰਨਾ ਜਲੀਲ ਕੀਤਾ, ਉਹਦੀਆਂ ਧੀਆਂ ਭੈਣਾਂ ਨੂੰ ਇਹ ਗਾਲਾਂ ਕੱਢਦੇ ਰਹੇ, ਮੈਸੇਜ ਕਰਦੇ ਰਹੇ। ਇਹ ਕੋਈ ਸਿੱਖ ਇਦਾਂ ਕਰਦਾ? ਸਾਡੀ ਬੇਸ਼ੱਕ ਜਥੇਦਾਰਾਂ ਦੇ ਨਾਲ ਭਾਵੇਂ ਵਿਰੋਧਤਾ ਵੀ ਰਹੀ, ਉਹਨਾਂ ਅਸੀਂ ਜਦੋਂ ਵੀ ਗਿਆਨੀ ਗੁਰਬਚਨ ਸਿੰਘ ਦੇ ਨਾਲ ਵੀ ਰਹੀ, ਇਹ ਕਮੀਨੀਆਂ ਹਰਕਤਾਂ ਅਸੀਂ ਨਹੀਂ ਕਦੀ ਕੀਤੀਆਂ। ਇਹ ਸਾਨੂੰ ਸੋਭਾ ਨਹੀਂ ਦਿੰਦੀਆਂ ਵੀ ਇਹ ਇਦਾਂ ਜਲੀਲ ਕਰਕੇ ਇੱਕ ਜਥੇਦਾਰ ਦੀ ਪਦਵੀ ਨੂੰ ਉਹਨਾਂ ਨੂੰ ਜਲੀਲ ਕਰਕੇ ਉੱਥੋਂ ਕੱਢਣਾ। ਜਿਹੜਾ ਜਥੇਦਾਰ ਇਹਨਾਂ ਬਾਦਲ ਪਰਿਵਾਰ ਦੇ ਫਿੱਟ ਨਹੀਂ ਬਹਿੰਦਾ, ਉਹਨੂੰ ਫਿਰ ਇਦਾਂ ਹੀ ਇਹ ਕਰਦੇ, ਜਲੀਲ ਕਰਕੇ ਕੱਢਦੇ ਆ। ਕੋਈ ਇਲਜ਼ਾਮ ਲਾਉਣਗੇ, ਕੋਈ ਐਸਾ ਕੰਮ ਕਰਨਗੇ। ਫਿਰ ਹੁਣ ਇਹਨਾਂ ਨੇ ਉਹ ਜਿਹੜੀ ਕਮੇਟੀ ਬਣਾਈ ਆ, ਉਹਨੂੰ ਇਹ ਕਹਿੰਦੇ ਵੀ ਆਹ ਕਮੇਟੀ ਨਹੀਂ, ਆਹ ਕਮੇਟੀ, ਆਹ ਕਮੇਟੀ। ਇਹਨਾਂ ਨੇ ਉਹ ਕਹਿੰਦੇ ਵੀ ਨਹੀਂ, 2 ਦਸੰਬਰ ਵਾਲਾ ਜਿਹੜਾ ਹੁਕਮਨਾਮਾ ਵਾ ਉਹ ਰਹੂਗਾ, ਉਹ ਇਹਨਾਂ ਦੇ ਫਿੱਟ ਨਹੀਂ ਬੈਠੇ ਤੇ ਉਹਨਾਂ ਨੂੰ ਇਹਨਾਂ ਨੇ ਲਾਹਤਾ। ਫਿਰ ਕੁਲਦੀਪ ਸਿੰਘ ਜੀ ਗੜਗੱਜ ਨੂੰ ਜਦੋਂ ਜਥੇਦਾਰ ਬਣਾਇਆ, ਉਹਨਾਂ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਜਥੇਦਾਰ ਬਣਾਇਆ, 2:50 ਦੇ ਉੱਤੇ ਜਦੋਂ ਉਹਨਾਂ ਨੂੰ ਜਥੇਦਾਰ ਬਣਾਇਆ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ 5, 7, 10 ਨਾਲ ਲੈ ਕੇ ਤੇ ਜਥੇਦਾਰ ਥਾਪਤਾ। ਤੇ ਉਹ ਜਥੇਦਾਰ ਕੌਮ ਮਨਜ਼ੂਰ ਨਹੀਂ ਕਰਦੀ, ਕਿਉਂਕਿ ਜਥੇਦਾਰ ਦਾ ਵਿਰੋਧ ਹੋ ਰਿਹਾ ਸੀ। ਇਹਨਾਂ ਦਾ ਪ੍ਰੋਗਰਾਮ ਦਿਨੇ 10 ਵਜੇ ਦਾ ਸੀ, ਇਹਨਾਂ ਨੇ ਰਾਤ ਰਾਤ ਹੀ ਨਾ ਉੱਥੇ ਗ੍ਰੰਥ ਨਾ ਉੱਥੇ ਪੰਥ ਤੇ ਕੁਲਦੀਪ ਸਿੰਘ ਨੂੰ ਗੜਗੱਜ ਨੂੰ ਜਿਹੜਾ ਜਥੇਦਾਰ ਬਣਾਤਾ। ਹੁਣ ਜਥੇਦਾਰ ਵੇਖੋ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਉਥੋਂ ਦਸਤਾਰਾਂ ਲੈ ਰਿਹਾ, ਕਦੀ ਕਿਸੇ ਸ਼ਹੀਦ ਦੇ ਪਰਿਵਾਰ ਦੇ ਨਾਲ, ਕਦੀ ਕਿਸੇ ਦੇ ਕੋਲ। ਉਹ ਵੀ ਉਹਨਾਂ ਨੂੰ ਇਹਨੂੰ ਸਰੋਪਾ, ਇਹਨੂੰ ਦਸਤਾਰ ਦੇਣੀ ਨਹੀਂ ਚਾਹੀਦੀ, ਉਹ ਵੀ ਦਸਤਾਰਾਂ ਦੇਈ ਜਾਂਦੇ। ਤਾਂ ਜੇ ਆਏ ਆ ਤੇ ਇਹਦਾ ਸਤਿਕਾਰ ਕਰੋ, ਚਲੋ ਉੱਦਾਂ ਤੁਸੀਂ ਮਿਲੋ ਗਿਲੋ, ਸਤਿਕਾਰ ਕਰੋ। ਇਹ ਦਸਤਾਰਾਂ ਦੇਣੀਆਂ ਸਾਡੀਆਂ ਵੀ ਜਿਹੜੀਆਂ ਕੁਝ ਗਲਤੀਆਂ ਵਾ ਨਾ, ਉਹ ਸਾਨੂੰ ਲੈ ਕੇ ਬਹਿੰਦੀਆਂ ਜਾਂਦੀਆਂ।
ਪਰ ਸਖੀਰਾ ਜੀ, ਜਦੋਂ ਤੁਹਾਡੇ ਵੱਲੋਂ ਵਿਰੋਧ ਦਰਜ ਕਰਾਇਆ ਗਿਆ, ਉਦੋਂ ਨਰਾਇਣ ਸਿੰਘ ਚੌੜਾ, ਜਿਨ੍ਹਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ, ਉਹ ਵੀ ਮੌਜੂਦ ਸੀ, ਬਲਬੀਰ ਸਿੰਘ ਜੀ ਮੌਜੂਦ ਸੀਗੇ, ਹੋਰ ਵੀ ਕਈ ਪੰਥਕ ਜਿਹੜੇ ਆਗੂ ਮੌਜੂਦ ਸੀ, ਉਹਨਾਂ ਨੇ ਵਿਰੋਧ ਦਰਜ ਨਹੀਂ ਕਰਾਇਆ।
ਕਿਉਂ
ਪਰ ਤੁਹਾਡੇ ਮਨ ਦੇ ਵਿੱਚ ਇਹ ਕਿਉਂ ਆਇਆ ਕਿ ਵਿਰੋਧ ਜਿਹੜਾ ਹੋਣਾ ਚਾਹੀਦਾ?
ਮੇਰੇ ਮਨ ਦੇ ਵਿੱਚ ਮੇਰੀ ਜ਼ਮੀਰ ਨੇ ਮੈਨੂੰ ਲੂਣਿਆ ਕਿ ਇਹ ਜਿਹੜਾ ਕੰਮ ਆ ਤੂੰ ਵੀ ਮੈਂ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਤੁਸੀਂ ਮੇਰੇ ਅੰਗ ਸੰਗ ਰਹੋ ਤੇ ਮੈਂ ਇਹ ਕੰਮ ਜ਼ਰੂਰ ਕਰਨਾ ਕਿ ਮੈਂ ਇਹਨੂੰ ਬੋਲਣ ਨਹੀਂ ਦੇਣਾ, ਤੇ ਮੈਂ ਜਾ ਕੇ ਉੱਥੇ ਵਿਰੋਧ ਕੀਤਾ। ਔਰ ਕਿਸੇ ਨੇ ਕੀਤਾ ਚਾਹੇ ਨਹੀਂ ਕੀਤਾ, ਮੈਂ ਉਹਨਾਂ ਨੂੰ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਮੈਂ ਆਪਣੀ ਮੇਰੀ ਜ਼ਮੀਰ ਨੇ ਆਵਾਜ਼ ਦਿੱਤੀ, ਮੈਂ ਉਹਨੂੰ ਕਹਿ ਤਾ ਬੋਲਣ ਨਹੀਂ, ਉਹਨੂੰ ਸਰੋਪਾ ਨਹੀਂ ਮੈਂ ਲੈਣ ਦਿੱਤਾ। ਉਹ ਜਥੇਦਾਰ ਨੇ ਕਿਹਾ ਵੀ ਨਹੀਂ ਮੈਂ ਸਰੋਪਾ ਦਿੰਦਾ, ਗਿਆਨੀ ਸਿੰਘ ਸਾਹਿਬ ਬਲਜੀਤ ਸਿੰਘ ਜੀ ਨੇ ਸਰੋਪਾ ਦਿੱਤਾ, ਚਾਹੇ ਪ੍ਰਤਾਪ ਸਿੰਘ ਨੇ ਸਰੋਪਾ ਦਿੱਤਾ, ਉਹ ਮੈਂ ਉਹਨਾਂ ਦਾ ਵਿਰੋਧ ਨਹੀਂ ਕਰਦਾ। ਇਹਨੂੰ ਜਥੇਦਾਰ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ ਤੇ ਫਿਰ ਇਹਦਾ ਮੈਂ ਵਿਰੋਧ ਕੀਤਾ, ਉੱਥੇ ਸਰੋਪਾ ਨਹੀਂ ਮੈਂ ਲੈਣ ਨਹੀਂ ਦਿੱਤਾ।
ਕਿ ਜਿਵੇਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ ਉਹਨਾਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦਿੱਤਾ ਗਿਆ, ਪਰ ਜਿਵੇਂ ਤੁਸੀਂ ਸਿਰੋਪਾਓ ਸਾਹਿਬ ਤੋਂ ਦੇਣ ਤੋਂ ਰੋਕਿਆ ਗਿਆ, ਕੀ ਇਹ ਅਕਾਲ ਤਖਤ ਸਾਹਿਬ ਦੇ ਤੋਹੀਨ ਨਹੀਂ ਹੈ? ਜਿਹੜਾ ਕਿ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਨਾਲ ਸਿੱਧੀ ਜਿਹੜੀ ਹੈ ਉਹ ਮੱਥਾ ਲਾਉਣ ਵਾਲੀ ਗੱਲ ਨਹੀਂ, ਕਿਉਂਕਿ ਜਥੇਦਾਰ ਨੇ ਇਸ ਵਕਤ ਅਕਾਲ ਤਖਤ ਸਾਹਿਬ।
ਵੇਖੋ, ਜਦੋਂ ਕਿਤੇ ਸੱਚ ਬੋਲਣਾ ਹੋਵੇ ਨਾ, ਉੱਥੇ ਸਿਰ ਧੜ ਦੀ ਬਾਜੀ ਲਾਉਣੀ ਪੈਂਦੀ ਆ। ਮੈਂ ਕੌਮ ਦੇ ਵਾਸਤੇ ਹਮੇਸ਼ਾ ਹੀ ਸੱਚ ਬੋਲਿਆ। ਪਹਿਲਾਂ ਵੀ ਜਦੋਂ ਕਿਸੇ ਵੀ ਜਥੇਦਾਰ ਨੇ ਕੋਈ, ਜਿੱਦਾਂ ਰਾਮ ਰਹੀਮ ਨੂੰ ਗਿਆਨੀ ਗੁਰਬਚਨ ਸਿੰਘ ਨੇ ਅਕਾਲ ਤਖਤ ਦੇ ਜਥੇਦਾਰ ਨੇ ਮਾਫ ਕੀਤਾ, ਉਸ ਦਿਨ ਵੀ ਮੈਂ ਜਾ ਕੇ ਕਿਹਾ ਸੀ ਵੀ ਅੱਜ ਜਥੇਦਾਰ ਜੀ ਤੁਸੀਂ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹ ਤੁਸੀਂ ਕੰਮ ਬਹੁਤ ਜ਼ਿਆਦਾ ਗਲਤ ਕੀਤਾ। ਤੇ ਉਹ ਗਲਤ ਸੀ। ਉਹ ਜਿਹੜਾ ਹੁਕਮਨਾਮਾ ਕੌਮ ਨੇ ਫਿਰ ਸੰਗਤ ਨੇ ਸਾਰੀ ਨੇ ਇਕੱਠੇ ਹੋ ਕੇ ਹੁਕਮਨਾਮਾ ਵੀ ਉਹ ਜਿਹੜਾ ਵਾਪਸ ਲਿਆ। ਮੈਂ ਸਮੇਂ ਸਮੇਂ ਤੇ ਹਰ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੇ ਕੋਈ ਗਲਤੀ ਕਰਦੇ, ਪਹਿਲਾਂ ਵੀ ਜਦੋਂ ਭਾਈ ਰਾਜੋਆਣੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਉਦੋਂ ਵੀ ਅਕਾਲ ਤਖਤ ਦੇ ਜਥੇਦਾਰ ਤੇ ਅੰਦਰ ਜਾ ਕੇ ਉਹਨੂੰ ਦੋ ਗਾਗਰਾਂ ਜਲ ਦੀਆਂ ਦੇ ਆਏ ਸੀ ਕਿ ਇਸ਼ਨਾਨ ਕਰਕੇ ਤੇ ਤੂੰ ਫਾਂਸੀ ਤੇ ਚੜ੍ਹ ਜਾ। ਪਰ ਅਸੀਂ ਆਖਿਆ ਇਹ ਕੌਮੀ ਯੋਧਾ ਵਾ, ਅਸੀਂ ਇਹਨੂੰ ਫਾਂਸੀ ਤੇ ਨਹੀਂ ਚੜ੍ਹਨ ਦੇਣਾ। ਪੂਰੀ ਕੌਮ ਨੇ ਇੱਕ ਇਕੱਠੇ ਹੋ ਕੇ ਫਿਰ ਅਸੀਂ ਬੰਦ ਦੀ ਕਾਲ ਦਿੱਤੀ ਸੀ ਤੇ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਮਾਫ ਕਰਨੀ ਪਈ ਸੀ, ਜਿਹੜੀ ਕਿ ਉਹ ਰਾਸ਼ਟਰਪਤੀ ਨੂੰ ਫਿਰ ਮਾਫੀ ਇਹਨੂੰ ਦੇਣੀ ਪਈ ਸੀ। ਮੈਂ ਜਦੋਂ ਵੀ ਕੋਈ ਕੌਮ ਦੇ ਵਾਸਤੇ ਕੰਮ ਕਰਨਾ, ਗਲਤ ਕੰਮ ਨਹੀਂ ਹੋਣ ਦੇਣਾ ਅਕਾਲ ਤਖਤ ਸਾਹਿਬ ਤੋਂ, ਕਿਉਂਕਿ ਅਕਾਲ ਤਖਤ ਸਾਹਿਬ ਸਾਡਾ ਜਿਹੜਾ ਉਹ ਮਹਾਨ ਹੈ। ਅਕਾਲ ਤਖਤ ਸਾਹਿਬ ਕਦੀ ਕਿਸੇ ਵੀ ਤਖਤ ਦੇ ਅਗਾੜੀ ਕਦੀ ਝੁਕਿਆ ਨਹੀਂ। ਅਸੀਂ ਆਪਣੀ ਵਾਹ ਪੂਰੀ ਲਾਉਨੇ ਆ ਕਿ ਅਸੀਂ ਅਕਾਲ ਤਖਤ ਦੀ ਮਾਨ ਮਰਿਆਦਾ ਬਹਾਲ ਰੱਖੀਏ, ਪਰ ਜਦੋਂ ਤੱਕ ਇਹ ਪਰਿਵਾਰ ਅਕਾਲ ਤਖਤ ਸਾਹਿਬ ਤੇ ਕਾਬਜ ਇਹਨਾਂ ਨੂੰ ਕਹਿ ਸਕਦੇ ਆ, ਇਹਨਾਂ ਦੀ ਮਰਜ਼ੀ ਨਾਲ ਅਕਾਲ ਤਖਤ ਸਾਹਿਬ ਦਾ ਜਥੇਦਾਰ ਲੱਗਣਾ, ਇਹਨਾਂ ਦੀ ਮਰਜ਼ੀ ਨਾਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲੱਗਣਾ। ਜੇ ਇਹਨਾਂ ਨੂੰ ਕੋਈ ਫਿੱਟ ਨਹੀਂ ਬਹਿੰਦਾ, ਉਹਨੂੰ ਵੇਖ ਲਓ ਕਿੰਨਾ ਜਲੀਲ ਕਰਕੇ। ਇਹ ਅੱਜ ਦੀ ਗੱਲ ਨਹੀਂ ਗਿਆਨੀ ਹਰਪ੍ਰੀਤ ਸਿੰਘ ਦੀ, ਗਿਆਨੀ ਰਘਬੀਰ ਸਿੰਘ ਦੀ, ਇਹ ਪਹਿਲਾਂ ਵੀ ਜਥੇਦਾਰਾਂ ਨੂੰ ਪਹਿਲਾਂ ਇਦਾਂ ਜਲੀਲ ਕਰਕੇ ਇਦਾਂ ਹੀ ਉਹਨਾਂ ਨੂੰ ਕੱਢਦੇ ਰਹੇ ਆ। ਤੇ ਆਪਾਂ ਅਸੀਂ ਕੌਮ ਦੀ ਗੱਲ ਕਰਦੇ ਰਹਿਣਾ। ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਬਹਾਲ ਤਾਂ ਹੀ ਰੱਖਿਆ ਜਾ ਸਕਦਾ ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ ਤੇ ਉਹ ਜਿਹੜਾ ਪੂਰਾ ਪ੍ਰਬੰਧ ਆ ਪੰਥ ਕੋਲ ਆਵੇ, ਫਿਰ ਪੰਥ ਆਪਣਾ ਅਕਾਲ ਤਖਤ ਦਾ ਜਥੇਦਾਰ ਜਿਹੜਾ ਬਣਾਊਗਾ ਤੇ ਫਿਰ ਆਪਣਾ ਆਪਣਾ ਸਾਰਾ ਫੈਸਲਾ ਜਿਹੜਾ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੋਇਆ ਕਰੂਗਾ, ਉਹ ਕੌਮ ਨੂੰ ਪ੍ਰਵਾਨ ਹੋਊਗਾ।
ਸਖੀਰਾ ਸਾਹਿਬ, ਸਵਾਲ ਇਹ ਹੈ ਕਿ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਲਗਾ ਦਿੱਤਾ ਗਿਆ ਔਰ ਲਗਾਇਆ ਅੰਤਰਿਮ ਕਮੇਟੀ ਨੇ ਹੈ, ਇਹ 'ਚ ਜਥੇਦਾਰ ਨੂੰ ਆਪਾਂ ਸਿੱਧਾ ਕਸੂਰ ਜਿਹੜਾ ਨਹੀਂ ਮੰਨ ਸਕਦੇ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਕੋਈ ਅਜਿਹਾ ਸੁਨੇਹਾ ਦੇਣਾ ਚਾਹੋਗੇ, ਜਿਵੇਂ ਤੁਸੀਂ ਕਿਹਾ ਕਿ ਕੌਮ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ, ਕੋਈ ਉਹਨਾਂ ਦੇ ਨਾਮ ਤੇ ਸੁਨੇਹਾ ਕੋਈ?
ਮੈਂ ਗੜਗੱਜ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਪੰਜੇ ਦੇ ਵਿੱਚ ਨਾ ਫਸੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਵੇ ਤੇ ਆਪਣੇ ਆਪ ਹੀ ਜਿਹੜਾ ਉੱਥੋਂ ਫਾਰਗ ਹੋ ਜੇ, ਨਹੀਂ ਤੇ ਇਹਨੂੰ ਵੀ ਇਦਾਂ ਹੀ ਜਲੀਲ ਕਰਕੇ ਇਹ ਪਰਿਵਾਰ ਕੱਢਣਗੇ। ਜਿੰਨਾ ਦੇਰ ਤੱਕ ਉਹਨਾਂ ਨੇ ਕੰਮ ਲੈਣਾ, ਉਨੀ ਦੇਰ ਤੱਕ ਕੁਲਦੀਪ ਸਿੰਘ ਗੜਗੱਜ ਨੂੰ ਉਹ ਵਰਤਣਗੇ। ਜਦੋਂ ਉਹਨਾਂ ਦੀ ਆਪਣਾ ਕੰਮ ਨਿਕਲ ਗਿਆ, ਉਦੋਂ ਕੁਲਦੀਪ ਸਿੰਘ ਗੜਗੱਜ ਦਾ ਵੀ ਇਹ ਜਿਹੜਾ ਜੋ ਗਿਆਨੀ ਹਰਪ੍ਰੀਤ ਸਿੰਘ ਦਾ ਹਾਲ ਕੀਤਾ, ਗਿਆਨੀ ਰਘਬੀਰ ਸਿੰਘ ਦਾ ਕੀਤਾ, ਸ਼ੁਰੂ ਤੋਂ ਕਰਦੇ ਆਏ ਆ, ਇਸੇ ਤਰ੍ਹਾਂ ਕਰਨਗੇ, ਕਿਉਂਕਿ ਇਹਨਾਂ ਦੀ ਆਦਤ। ਜਿਹੜੀ ਐਗਜ਼ੈਕਟਿਵ ਕਮੇਟੀ ਆ, ਉਹ ਵੀ ਪ੍ਰਕਾਸ਼ ਇਹਨਾਂ ਬਾਦਲ ਪਰਿਵਾਰ ਦੀ ਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹ ਵੀ ਇਹਨਾਂ ਦਾ, ਜੋ ਉਹ ਕਹਿਣਗੇ ਉਹ ਹੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾ ਸਕਦਾ। ਉਹ ਕੌਮ ਦੇ ਹਿੱਤ ਦੇ ਵਿੱਚ ਫੈਸਲਾ ਜਿਹੜਾ ਕਦੀ ਵੀ ਉੱਥੋਂ ਅਕਾਲ ਤਖਤ ਸਾਹਿਬ ਤੋਂ ਨਹੀਂ ਆ ਸਕਦਾ।
ਧੰਨਵਾਦ, ਧੰਨਵਾਦ ਜੀ। ਹਾਂ ਬਿਲਕੁਲ ਜੀ, ਇਹ ਅਮਨ ਸਿੱਧੇ ਸ਼ਬਦਾਂ ਵਿੱਚ ਜਿਹੜਾ ਉਹਨਾਂ ਨੇ ਕਹਿ ਦਿੱਤਾ, ਗਿਆਨੀ ਜਿਹੜੇ ਮਾਫ ਕਰਨਾ, ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੂੰ ਵੀ ਅਪੀਲ ਕਰ ਦਿੱਤੀ ਹੈ ਕਿ ਜਦੋਂ ਵੀ ਕੋਈ ਜਥੇਦਾਰ ਇਹਨਾਂ ਵੱਲੋਂ ਲਾਇਆ ਜਾਂਦਾ ਤਾਂ ਬੜਾ ਇੱਜ਼ਤ ਸਨਮਾਨ ਉਸ ਨੂੰ ਦਿੱਤਾ ਜਾਂਦਾ, ਪਰ ਜਦੋਂ ਲਾਹਿਆ ਜਾਂਦਾ ਤਾਂ ਜਲੀਲ ਵੀ ਜਿਹੜਾ ਉਹ ਕੀਤਾ ਜਾਂਦਾ। ਔਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਕੱਲ ਇਹ ਗੱਲ ਨਰਾਇਣ ਸਿੰਘ ਚੌੜਾ ਦੇ ਨਾਲ ਜਦੋਂ ਇੰਟਰਵਿਊ ਕੀਤੀ ਸੀ ਤਾਂ ਉਹਨਾਂ ਨੇ ਵੀ ਕਹੀ ਸੀ ਕਿ ਇਹ ਬੜੇ ਇੱਜ਼ਤ ਮਾਨ ਦੇ ਨਾਲ ਜਿਹੜੇ ਨੇ ਉਹ ਕਿਸੇ ਵੀ ਜਥੇਦਾਰ ਨੂੰ ਲੈ ਕੇ ਆਉਂਦੇ ਨੇ, ਪਰ ਜਦੋਂ ਉਹਨਾਂ ਨੂੰ ਲਾਹਿਆ ਜਾਂਦਾ ਤਾਂ ਉਹ ਜ਼ਲੀਲ ਕਰਕੇ ਲਾਹਿਆ ਜਾਂਦਾ। ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਥੇਦਾਰਾਂ ਨੂੰ ਪਤਾ ਵੀ ਹੁੰਦਾ, ਨਰਾਇਣ ਸਿੰਘ ਚੌੜਾ ਨੇ ਕਿਹਾ ਸੀ ਕਿ ਸਾਡਾ ਵੀ ਇਹੀ ਹਸ਼ਰ ਹੋਣਾ, ਪਰ ਇੱਕ ਜਥੇਦਾਰ ਚਲਾ ਜਾਂਦਾ ਤੇ ਦੂਸਰਾ ਜਲੀਲ ਹੋਣ ਲਈ ਜਿਹੜਾ ਉੱਥੇ ਲੱਗ ਜਾਂਦਾ। ਜਦੋਂ ਤੱਕ ਬਾਦਲ ਪਰਿਵਾਰ ਜਿਹੜਾ ਉਹ ਅਕਾਲ ਤਖਤ ਸਾਹਿਬ ਤੇ ਆਪਣੀਆਂ ਮਨਮਰਜ਼ੀਆਂ ਕਰਨੀਆਂ ਜਾਂ ਐਸਜੀਪੀਸੀ ਤੇ ਆਪਣੀਆਂ ਮਨਮਰਜ਼ੀਆਂ ਕਰਨੀਆਂ ਨਹੀਂ ਛੱਡਦਾ, ਉਦੋਂ ਤੱਕ ਕੋਈ ਵੀ ਜਥੇਦਾਰ ਆਪਣੀ ਆਜ਼ਾਦੀ ਦੇ ਨਾਲ ਫੈਸਲਾ ਜਿਹੜਾ ਉਹ ਨਹੀਂ ਲੈ ਸਕਦਾ।